ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ ਤੁਹਾਡੇ ਆਪਣੇ ਚੈਨਲ ਸਨੀ ਕੁਕਿੰਗ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਭਰਵੇਂ ਕਰੇਲੇ। ਉਹਦੇ ਲਈ ਕਰੇਲੇ ਆਪਾਂ ਲਏ ਇੱਕ ਕਿਲੋ। ਹਾਂਜੀ, ਕਰੇਲਿਆਂ ਨੂੰ ਇਸ ਤਰੀਕੇ ਨਾਲ ਛਿੱਲ ਕੇ ਆਪਾਂ ਸਾਰੇ ਕਰੇਲੇ ਨੂੰ ਛਿੱਲ ਲਵਾਂਗੇ। ਹਾਂਜੀ, ਸਾਡੇ ਕਰੇਲੇ ਜਿਹੜੇ ਕਰੇਲੇ ਆ ਛਿੱਲ ਹੋ ਚੁੱਕੇ ਨੇ। ਇਹਨਾਂ ਨੂੰ ਆਪਾਂ ਫਰਾਈ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਇਹਨੂੰ ਆਪਾਂ ਫਰਾਈ ਕਰ ਲਵਾਂਗੇ। ਹਾਂਜੀ, ਇਸ ਤਰੀਕੇ ਨਾਲ ਤੇਲ ਪਾ ਕੇ ਆਪਾਂ ਇਹਨਾਂ ਨੂੰ ਹੌਲੀ ਹੌਲੀ ਇਕੱਲੇ ਇਕੱਲੇ ਨੂੰ ਛੱਡ ਕੇ ਇਹ 'ਚ ਤਾਂ ਆਪਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ। ਹਾਂਜੀ, ਸਾਰੇ ਕਰੇਲਿਆਂ ਨੂੰ ਹੌਲੀ ਹੌਲੀ ਆਪਾਂ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ ਇਸ ਤਰੀਕੇ ਦੇ ਨਾਲ ਹੌਲੀ ਹੌਲੀ। ਹਾਂਜੀ, ਅਤੇ ਜਾਂ ਸਾਡੇ ਕਰੇਲੇ ਜਿਹੜੇ ਆ ਫਰਾਈ ਹੋ ਜਾਣਗੇ, ਆਪਾਂ ਇਹਨਾਂ ਨੂੰ ਕੱਢ ਲਵਾਂਗੇ ਬਾਹਰ ਅਤੇ ਜਿਹੜਾ ਮਸਾਲਾ ਹੈ ਆਪਾਂ ਇਹ 'ਚ ਭਰਨਾ ਉਹਨੂੰ ਬਣਾ ਲਵਾਂਗੇ। ਪਿਆਜ਼, ਟਮਾਟਰ ਵਗੈਰਾ ਸਾਰਾ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਮਸਾਲੇ ਨੂੰ। ਇਹਦੇ ਵਿੱਚ ਜਿਹੜੇ ਮਸਾਲੇ ਪਾਉਣੇ ਆ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਹਾਂਜੀ, ਅਤੇ ਮਸਾਲੇ ਵਿੱਚ ਆਪਾਂ ਪਾਵਾਂਗੇ, ਇਹਦੇ ਵਿੱਚ ਆਪਾਂ ਪਾਵਾਂਗੇ ਹਰੀਆਂ ਮਿਰਚਾਂ ਪਾ ਦੇਵਾਂਗੇ। ਹਾਂਜੀ, ਟਮਾਟਰਾਂ ਤੋਂ ਬਾਅਦ ਅਤੇ ਹੌਲੀ ਹੌਲੀ ਫਰਾਈ ਛੇੜਾ ਦੇ ਕੇ ਇਹ 'ਚ ਪਾ ਦੇਵਾਂਗੇ ਗਰਮ ਮਸਾਲਾ ਸਵਾਦ ਅਨੁਸਾਰ ਅਤੇ ਇਹ 'ਚ ਪਾ ਦੇਵਾਂਗੇ ਹਲਦੀ। ਹਾਂਜੀ, ਹਲਦੀ ਪਾਉਣ ਤੋਂ ਬਾਅਦ ਆਪਾਂ ਪਾ ਦੇਵਾਂਗੇ ਲੂਣ। ਇਹਨੂੰ ਥੋੜ੍ਹੀ ਦੇਰ ਫਰਾਈ ਹੋਣ ਤੋਂ ਬਾਅਦ ਮਸਾਲੇ ਨੂੰ ਆਪਾਂ ਛੇੜਾ ਦੇਵਾਂਗੇ। ਹਾਂਜੀ, ਛੇੜਾ ਦੇਣ ਤੋਂ ਬਾਅਦ ਹੌਲੀ ਹੌਲੀ ਅਤੇ ਇਸ ਤਰੀਕੇ ਨਾਲ ਛੇੜਾ ਦੇ ਕੇ ਹੌਲੀ ਹੌਲੀ ਜਾਂ ਸਾਡਾ ਜਿਹੜਾ ਮਸਾਲਾ ਪੂਰੀ ਤਰ੍ਹਾਂ ਐਨ ਮਿਕਸ ਹੋ ਜਾਵੇ, ਉਸ ਤੋਂ ਬਾਅਦ ਇਹਨੂੰ ਆਪਾਂ ਲਾਹ ਲਵਾਂਗੇ ਕੜਾਹੀ ਨੂੰ। ਗੈਸ ਕਰ ਦੇਵਾਂਗੇ ਬੰਦ ਅਤੇ ਜਿਹੜੇ ਮਸਾਲਾ ਬਣਿਆ ਆਪਾਂ ਇਹਨੂੰ ਕਰੇਲਿਆਂ ਵਿੱਚ ਭਰ ਲਵਾਂਗੇ। ਇਹਨਾਂ ਨੂੰ ਦੁਬਾਰਾ ਤਲਣਾ ਨਹੀਂ ਹੈਗਾ, ਇਹ ਖਾਣ ਵਾਸਤੇ ਤਿਆਰ ਆ। ਇਹਨੂੰ ਰੋਟੀ ਨਾਲ ਖਾਓ, ਨਾਨ ਨਾਲ ਖਾਓ। ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।